ਤੁਸੀਂ ਆਪਣੇ ਨਜ਼ਰੀਏ ਨਾਲ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਮਨਜ਼ੂਰ ਕਰਦੇ ਹੋ?
ਨਹੀਂ ਜੀ, ਉਹਨਾਂ ਦੀ ਪ੍ਰਧਾਨਗੀ ਨੂੰ ਤਾਂ ਅਸੀਂ ਮਨਜ਼ੂਰ ਨਹੀਂ ਕਰਦੇ ਹੈਗੇ, ਬਟ ਉਹ ਜੇ ਨਿਮਾਣਾ ਸਿੱਖ ਬਣ ਕੇ ਜੇ ਅਕਾਲ ਤਖਤ ਸਾਹਿਬ ਦੀ ਦਿੱਤੀ ਭਰਤੀ ਦੇ ਅਨੁਸਾਰ ਚੱਲਣ ਤੇ ਭਰਤੀ ਕਰਵਾ ਕੇ ਸਹੀ ਤਰੀਕੇ ਦੇ ਨਾਲ ਉਹ ਅਕਾਲੀ ਦਲ ਦੇ ਪ੍ਰਧਾਨ ਬਣਦੇ ਨੇ, ਜੇ ਉਹ ਪੰਜ ਮੈਂਬਰੀ ਕਮੇਟੀ ਦੇ ਅਧੀਨ ਭਰਤੀ
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਧੱਕੇਸ਼ਾਹੀ ਹੋਈ ਹੈ ਪ੍ਰਧਾਨਗੀ ਵਜੋਂ?
ਬਿਲਕੁਲ ਧੱਕੇਸ਼ਾਹੀ ਕੀਤੀ ਹੈ ਜੀ, ਜਾਅਲੀ ਭਰਤੀ ਕੀਤੀ ਹੈ, ਕੋਈ ਭਰਤੀ ਜੈਨੂਇਨ ਨਹੀਂ ਹੈਗੀ। ਅਕਾਲ ਤਖਤ ਸਾਹਿਬ ਦੇ ਫਰਮਾਨ ਦੀ ਉਲੰਘਣਾ ਕੀਤੀ ਹੈ ਔਰ ਮੈਂ ਨਹੀਂ ਸਮਝਦਾ ਕੋਈ ਵੀ ਇਨਸਾਨ ਜਿਹੜਾ ਸਿੱਖ ਆ ਉਹ ਅਕਾਲ ਤਖਤ ਸਾਹਿਬ ਤੋਂ ਪਰੇ ਹੋ ਕੇ ਕਾਮਯਾਬ ਹੋ ਸਕਦਾ ਔਰ ਨਾ ਹੀ ਹੋਣਾ ਚਾਹੀਦਾ।
ਤੁਹਾਡੇ ਵੱਲੋਂ ਜਿਹੜੀ ਕਿ ਭਰਤੀ ਕਮੇਟੀ ਵੀ ਸ਼ੁਰੂ ਕੀਤੀ ਗਈ, ਉਸ ਦਾ ਹੁੰਗਾਰਾ ਕਿਸ ਤਰ੍ਹਾਂ ਮਿਲ ਰਿਹਾ ਜੀ?
ਦੇਖੋ, ਜਿਹੜੀ ਭਰਤੀ ਕਮੇਟੀ ਆ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਸ਼ੁਰੂ ਹੋਈ ਆ ਭਰਤੀ। ਜਿਹੜੀ ਪੰਜ ਮੈਂਬਰੀ ਕਮੇਟੀ ਆ ਉਹ ਇਨਸਾਨਾਂ ਦੀ ਕਮੇਟੀ ਨਹੀਂ ਆ, ਉਹ ਅਕਾਲ ਪੁਰਖ ਨੇ ਅਕਾਲ ਤਖਤ ਸਾਹਿਬ ਦੇ ਰਾਹੀਂ ਸਾਨੂੰ ਫਰਮਾਨ ਦਿੱਤਾ ਵੀ ਪੰਥ ਨੂੰ ਨਵੇਂ ਸਿਰਿਓਂ ਸੁਰਜੀਤ ਕੀਤਾ ਜਾਵੇ। ਇਸ ਕਰਕੇ ਇਹ it is a battle between the Akal Takht and ਪੰਥਿਕ forces and a single family. ਸੋ ਉਹਦੇ ਲਈ ਹੰਗਾਰਾ ਤਾਂ ਆਬਵੀਅਸਲੀ ਪੰਥ ਨੂੰ ਹੀ ਮਿਲਿਆ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਨੁਮਾਇੰਦਾ ਜਮਾਤ ਹੈ ਔਰ ਰਹੇਗੀ, ਬਟ ਜਿਹੜਾ ਇੱਕ ਪਰਿਵਾਰ ਨੇ ਦੀ ਸਥਿਤੀ ਆ ਉਹ ਮਾੜੀ ਆ। ਮੰਨ ਕੇ ਚਲੋ ਜਿਨ੍ਹਾਂ ਦਾ ਅੱਜ ਦੀ ਡੇਟ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ, ਉਹ ਵੀ ਅਕਾਲੀ ਦਲ ਬਾਦਲ ਹੀ ਰਹਿ ਗਿਆ, ਉਹਨਾਂ ਦਾ ਥੋੜ੍ਹੇ ਜਿਹੇ ਬੰਦੇ ਰਹਿ ਗਏ। ਸੋ ਉਹਨਾਂ ਦੀ ਜੇ ਆਪਾਂ ਸਥਿਤੀ ਕਹੀਏ, ਉਹਨਾਂ ਦੀ ਤਾਂ ਸਥਿਤੀ ਬਹੁਤ ਕਮਜ਼ੋਰ ਆ, ਪਰ ਓਵਰਆਲ ਪੰਥਿਕ ਫੋਰਸਸ ਔਰ ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਬਹੁਤ ਅੱਛੀ ਆ। ਪਿੰਡਾਂ ਦੇ ਵਿੱਚ ਲੋਕ ਪੰਜ ਮੈਂਬਰੀ ਕਮੇਟੀ ਨੂੰ ਅਕਾਲ ਤਖਤ ਸਾਹਿਬ ਦੇ ਅਧੀਨ ਚੱਲ ਚੱਲ ਕੇ ਬਹੁਤ ਵਧੀਆ ਹੁੰਗਾਰਾ ਦੇ ਰਹੇ।
ਬਲਵੰਤ ਸਿੰਘ ਰਾਜੋਆਣਾ ਦਾ ਬਿਆਨ ਤੁਸੀਂ ਸੁਣਿਆ ਹੋਣਾ, ਉਹਨਾਂ ਨੇ ਕਿਹਾ ਹੈ ਕਿ ਅਕਾਲੀ ਦਲ ਦੀ ਸਰਕਾਰ 2027 ਦੇ ਵਿੱਚ ਲਿਆਓ। ਇਸ ਬਿਆਨ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਅਸੀਂ ਵੀ ਕਹਿ ਰਹੇ ਹਾਂ ਵੀ ਅਕਾਲੀ ਦਲ ਦੀ ਹੀ ਸਰਕਾਰ ਆਏਗੀ, ਪਰ ਅਕਾਲੀ ਦਲ ਜਿਹੜਾ ਸਾਫ਼ ਸੁਥਰਾ ਹੋਏਗਾ ਉਹਦੀ ਸਰਕਾਰ ਆਏਗੀ।
ਗਿਆਨੀ ਹਰਪ੍ਰੀਤ ਸਿੰਘ ਅੱਜ ਤੁਹਾਡੇ ਨਾਲ ਸਟੇਜਾਂ ਸਾਂਝੇ ਕਰ ਰਹੇ ਨੇ, ਦੂਜੇ ਪਾਸੇ 2 ਦਸੰਬਰ ਦੇ ਹੁਕਮ ਤੇ ਚੰਦੂ ਮਾਜਰਾ ਵੀ ਮੌਜੂਦ ਸੀ ਉੱਥੇ, ਜਿਹੜੀਆਂ ਕਿ ਉਹਨਾਂ ਨੂੰ ਸਜ਼ਾਵਾਂ ਵੀ ਲਗਾਈਆਂ ਗਈਆਂ ਸੀਗੀਆਂ। ਅੱਜ ਉਹ ਤੁਹਾਡੇ ਨਾਲ ਕਿੰਨੇ ਕੁ ਜਿਹੜੇ ਕਿ ਤੁਹਾਨੂੰ ਸਹਿਯੋਗ ਦੇ ਰਹੇ ਨੇ? ਕਿਉਂਕਿ ਲਗਾਤਾਰ ਬਿਆਨ ਇਹ ਆ ਰਹੇ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਬਾਕੀਆਂ ਦੇ ਨਾਲ ਤਾਂ ਪਹਿਲੇ ਹੀ ਰਲੇ ਹੋਏ ਸੀਗੇ।
ਇਹ ਹਰਪ੍ਰੀਤ ਸਿੰਘ, ਜੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਗੱਲ ਕਰੀਏ ਤਾਂ ਉਹ ਕੋਈ ਬਾਗੀਆਂ ਨਾਲ ਨਹੀਂ ਸੀ ਰਲੇ। ਜੇ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ ਉਹਦੇ ਉਹ ਮੈਂਬਰ ਸੀਗੇ, ਪੰਜ ਜਥੇਦਾਰਾਂ ਦੇ ਵਿੱਚੋਂ ਇੱਕ ਸੀਗੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਗਿਆਨੀ ਰਘਬੀਰ ਸਿੰਘ ਸੀਗੇ। ਚਲੋ ਜੇ ਫਰਜ਼ ਕਰੋ ਗਿਆਨੀ ਹਰਪ੍ਰੀਤ ਸਿੰਘ ਤੁਸੀਂ ਕਹਿੰਦੇ ਹੋ ਵੀ ਰਲੇ ਵੀ ਸੀ, ਕੀ ਗਿਆਨੀ ਰਘਬੀਰ ਸਿੰਘ ਔਰ ਗਿਆਨੀ ਸੁਲਤਾਨ ਸਿੰਘ ਉਹ ਵੀ ਰਲੇ ਹੋਏ ਸੀ? ਉਹਨਾਂ ਨੂੰ ਕਿਉਂ ਕੱਢਿਆ?
ਤੁਸੀਂ ਦੇਖੋ, ਧੱਕੇਸ਼ਾਹੀ ਐਂ ਨਹੀਂ ਨਾ ਕਰ ਸਕਦੇ ਤੁਸੀਂ ਵੀ ਜਿਹਦਾ ਜੀ ਕਰਦਾ ਜਦੋਂ ਰਾਤ ਨੂੰ ਮਨ ਕਰੇ ਅਕਾਲ ਤਖਤ ਦਾ ਜਥੇਦਾਰ ਬਣਾ ਦਿਓ, ਜਦੋਂ ਜੀ ਕਰੇ ਲਾਹ ਦਿਓ। ਸੋ ਇਹ ਧੱਕੇਸ਼ਾਹੀ ਉਹ ਮਤਲਬ ਇਹ ਰਲਣ ਵਾਲੀ ਕੋਈ ਗੱਲ ਨਹੀਂ ਹੈਗੀ। ਬੇਸਿਕਲੀ ਉਹਨਾਂ ਨੇ ਜੋ ਅਕਾਲ ਤਖਤ ਸਾਹਿਬ ਤੋਂ ਫਰਮਾਨ ਦਿੱਤਾ ਉਹ ਹਿਸਟੋਰਿਕ ਆ ਤੇ ਉਹਨੂੰ ਸਾਰਿਆਂ ਨੂੰ ਫੋਲੋ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਹਾਲਾਤ ਅੱਜ ਪੂਰੇ ਤਣਾਅਪੂਰਨ ਦੇਖਣ ਨੂੰ ਮਿਲ ਰਹੇ ਨੇ। ਇੱਕ ਪਾਸੇ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਜੰਗ ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਪਾਣੀਆਂ ਦਾ ਮੁੱਦਾ। ਤੇ ਅੱਜ ਸਾਡੇ ਨਾਲ ਜਿਹੜੇ ਕਿ ਅਮਰਿੰਦਰ ਸਿੰਘ ਲਿਬੜਾ ਮੌਜੂਦ ਨੇ ਤੇ ਉਹਨਾਂ ਦੇ ਨਾਲ ਕਈ ਸਿਆਸੀ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਰੋਜ਼ਾਨਾ ਟਾਈਮਜ਼ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੁਹਾਡੇ ਵੱਲੋਂ ਅੱਜ ਪਹਿਲਾਂ ਖੂਨਦਾਨ ਕੈਂਪ ਲਗਾਇਆ ਗਿਆ, ਇਸ ਬਾਰੇ ਤੁਸੀਂ ਕੀ ਜਾਣਕਾਰੀ ਦੇਣਾ ਚਾਹੋਗੇ ਜੀ?
ਦੇਖੋ, ਇਹ ਖੂਨਦਾਨ ਕੈਂਪ ਔਰ eye donation and eye checkup camp, ਅਸੀਂ 2007 ਦੇ ਵਿੱਚ ਮੇਰੇ ਪਿਤਾ ਜੀ ਦੀ ਡੈਥ ਹੋ ਗਈ ਸੀ, ਉਹਨਾਂ ਨੇ ਵੀ ਆਪਣੇ ਆਈਜ਼ ਡੋਨੇਟ ਕੀਤੀਆਂ ਸੀ ਤੇ ਉਹਨਾਂ ਦੀ ਪ੍ਰੇਰਣਾ ਸਦਕਾ ਅਸੀਂ ਇਹ eye camp and blood donation camps ਲਾ ਰਹੇ ਹਾਂ। ਲਗਭਗ 80-85 ਕੈਂਪ ਅਸੀਂ ਲਾ ਚੁੱਕੇ ਹਾਂ ਤੇ ਫ੍ਰੀ ਚੈੱਕਅਪ ਹੁੰਦਾ, ਫ੍ਰੀ ਆਪਰੇਸ਼ਨ ਆ, ਲੈਂਸ ਅਸੀਂ ਪ੍ਰੋਵਾਈਡ ਕਰਦੇ ਹਾਂ ਤੇ ਡਾਕਟਰ ਸਾਹਿਬ, ਡਾਕਟਰ ਰੋਹਿਤ ਗੁਪਤਾ ਫਰੋਮ PGI, ਉਹਨਾਂ ਨੇ ਟਰਾਈ ਸਿਟੀ ਹਸਪੀਟਲ ਖੋਲ੍ਹਿਆ ਤੇ ਉਹ ਉੱਥੇ ਆਪਰੇਸ਼ਨ ਕਰਦੇ ਨੇ ਤੇ ਸਾਰਾ ਟਰੈਵਲ ਐਕਸਪੈਂਸਿਸ ਸਾਡਾ trust and Dashmesh sports club bear ਕਰਦਾ।
ਜੀ, ਤੁਹਾਡੇ ਕੋਲ ਅੱਜ manpreetsinghayali ਤੇ ਦੂਜੇ ਪਾਸੇ ਸੰਤਾਜੀਤ ਸਿੰਘ ਤੇ ਕਈ ਅਕਾਲੀ ਦਲ ਦੇ ਲੀਡਰ ਤੁਹਾਡੇ ਨਾਲ ਮੌਜੂਦ ਹੁੰਦੇ ਨੇ ਤੇ ਦੂਜੇ ਪਾਸੇ ਤੁਹਾਡੇ ਵੱਲੋਂ ਜਿਹੜੀ ਕਿ ਭਰਤੀ ਕਮੇਟੀ ਵੀ ਸ਼ੁਰੂ ਕੀਤੀ ਗਈ, ਉਸ ਦਾ ਹੰਗਾਰਾ ਕਿਸ ਤਰ੍ਹਾਂ ਮਿਲ ਰਿਹਾ ਜੀ?
ਦੇਖੋ, ਜਿਹੜੀ ਭਰਤੀ ਕਮੇਟੀ ਆ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਸ਼ੁਰੂ ਹੋਈ ਆ ਭਰਤੀ।
ਜੀ।
ਜਿਹੜੀ ਪੰਜ ਮੈਂਬਰੀ ਕਮੇਟੀ ਆ ਉਹ ਇਨਸਾਨਾਂ ਦੀ ਕਮੇਟੀ ਨਹੀਂ ਆ, ਉਹ ਅਕਾਲ ਪੁਰਖ ਨੇ ਅਕਾਲ ਤਖਤ ਸਾਹਿਬ ਦੇ ਰਾਹੀਂ ਸਾਨੂੰ ਫਰਮਾਨ ਦਿੱਤਾ ਵੀ ਪੰਥ ਨੂੰ ਨਵੇਂ ਸਿਰਿਓਂ ਸੁਰਜੀਤ ਕੀਤਾ ਜਾਵੇ। ਇਸ ਕਰਕੇ ਇਹ it is a battle between the Akal Takht and ਪੰਥਿਕ forces and a single family. ਸੋ ਉਹਦੇ ਲਈ ਹੰਗਾਰਾ ਤਾਂ ਆਬਵੀਅਸਲੀ ਪੰਥ ਨੂੰ ਹੀ ਮਿਲੇਗਾ। ਹਾਂਜੀ। ਤੇ
ਅੱਜ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਨੁਮਾਇੰਦਾ ਜਮਾਤ ਹੈ ਔਰ ਰਹੇਗੀ, ਬਟ ਜਿਹੜਾ ਇੱਕ ਪਰਿਵਾਰ ਨੇ ਦੀ ਸਥਿਤੀ ਆ ਉਹ ਮਾੜੀ ਆ। ਮੰਨ ਕੇ ਚਲੋ ਜਿਨ੍ਹਾਂ ਦਾ ਅੱਜ ਦੀ ਡੇਟ ਸ਼੍ਰੋਮਣੀ ਅਕਾਲੀ ਦਲ 'ਤੇ ਕਬਜ਼ਾ, ਉਹ ਵੀ ਅਕਾਲੀ ਦਲ ਬਾਦਲ ਹੀ ਰਹਿ ਗਿਆ, ਉਹਨਾਂ ਦਾ ਥੋੜ੍ਹੇ ਜਿਹੇ ਬੰਦੇ ਰਹਿ ਗਏ। ਸੋ ਉਹਨਾਂ ਦੀ ਜੇ ਆਪਾਂ ਸਥਿਤੀ ਕਹੀਏ, ਉਹਨਾਂ ਦੀ ਤਾਂ ਸਥਿਤੀ ਬਹੁਤ ਕਮਜ਼ੋਰ ਆ, ਪਰ ਓਵਰਆਲ ਪੰਥਿਕ ਫੋਰਸਸ ਔਰ ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਬਹੁਤ ਅੱਛੀ ਆ। ਪਿੰਡਾਂ ਦੇ ਵਿੱਚ ਲੋਕ ਪੰਜ ਮੈਂਬਰੀ ਕਮੇਟੀ ਨੂੰ ਅਕਾਲ ਤਖਤ ਸਾਹਿਬ ਦੇ ਅਧੀਨ ਚੱਲ ਚੱਲ ਕੇ ਬਹੁਤ ਵਧੀਆ ਹੰਗਾਰਾ ਦੇ ਰਹੇ ਨੇ।
ਤੁਸੀਂ ਆਪਣੇ ਨਜ਼ਰੀਏ ਨਾਲ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਮਨਜ਼ੂਰ ਕਰਦੇ ਹੋ?
ਨਹੀਂ ਜੀ, ਉਹਨਾਂ ਦੀ ਪ੍ਰਧਾਨਗੀ ਨੂੰ ਤਾਂ ਅਸੀਂ ਮਨਜ਼ੂਰ ਨਹੀਂ ਕਰਦੇ ਹੈਗੇ, ਬਟ ਉਹ ਜੇ ਨਿਮਾਣਾ ਸਿੱਖ ਬਣ ਕੇ ਜੇ ਅਕਾਲ ਤਖਤ ਸਾਹਿਬ ਦੀ ਦਿੱਤੀ ਭਰਤੀ ਦੇ ਅਨੁਸਾਰ ਚੱਲਣ ਤੇ ਭਰਤੀ ਕਰਵਾ ਕੇ ਸਹੀ ਤਰੀਕੇ ਦੇ ਨਾਲ ਉਹ ਅਕਾਲੀ ਦਲ ਦੇ ਪ੍ਰਧਾਨ ਬਣਦੇ ਨੇ, ਜੇ ਉਹ ਪੰਜ ਮੈਂਬਰੀ ਕਮੇਟੀ ਦੇ ਨਾਲ ਦੇ ਅਧੀਨ ਭਰਤੀ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਧੱਕੇਸ਼ਾਹੀ ਹੋਈ ਹੈ ਪ੍ਰਧਾਨਗੀ ਵਜੋਂ?
ਬਿਲਕੁਲ ਧੱਕੇਸ਼ਾਹੀ ਕੀਤੀ ਹੈ ਜੀ, ਜਾਲੀ ਭਰਤੀ ਕੀਤੀ ਹੈ, ਕੋਈ ਭਰਤੀ ਜੈਨੂਇਨ ਨਹੀਂ ਹੈਗੀ। ਅਕਾਲ ਤਖਤ ਸਾਹਿਬ ਦੇ ਫਰਮਾਨ ਦੀ ਉਲੰਘਣਾ ਕੀਤੀ ਹੈ ਔਰ ਮੈਂ ਨਹੀਂ ਸਮਝਦਾ ਕੋਈ ਵੀ ਇਨਸਾਨ ਜਿਹੜਾ ਸਿੱਖ ਆ ਉਹ ਅਕਾਲ ਤਖਤ ਸਾਹਿਬ ਤੋਂ ਪਰੇ ਹੋ ਕੇ ਕਾਮਯਾਬ ਹੋ ਸਕਦਾ ਔਰ ਨਾ ਹੀ ਹੋਣਾ ਚਾਹੀਦਾ।
ਤੁਹਾਡੇ ਲਈ ਅਕਾਲੀ ਦਲ ਦਾ ਅਰਥ ਕੀ ਹੈ ਜੀ?
ਅਕਾਲੀ ਦਲ ਬੇਸਿਕਲੀ ਇੱਕ ਅਕਾਲੀ ਦਲ ਇੱਕ ਸੋਚ ਆ ਜਿਹੜੀ ਕਿ ਪੰਥਕ ਵੈਲਿਊਜ਼ ਔਰ ਜਿਹੜਾ ਧੱਕਾ ਹੋ ਰਿਹਾ ਉਹਦੇ ਲਈ, ਉਹਦੇ ਉਲਟ ਲੜਾਈ ਕਰਨ ਲਈ ਇੱਕ ਪੰਥਕ ਇਸ਼ੂ ਬਣੀ ਸੀਗੀ, ਪੰਥਕ ਪਾਰਟੀ ਬਣੀ ਸੀਗੀ ਔਰ ਇਹ ਸਦਾ ਹੀ ਪੰਜਾਬ ਔਰ ਸਿੱਖਾਂ ਦੇ ਔਰ ਬੇਸਿਕਲੀ ਸਾਰੀ ਰੀਜਨ ਦੀ ਨੁਮਾਇੰਦਗੀ ਕਰਦੀ ਹੈ।
ਜੀ, ਤਾਂ ਬਲਵੰਤ ਸਿੰਘ ਰਾਜੋਆਣਾ ਦਾ ਬਿਆਨ ਤੁਸੀਂ ਸੁਣਿਆ ਹੋਣਾ, ਉਹਨਾਂ ਨੇ ਕਿਹਾ ਹੈ ਕਿ ਅਕਾਲੀ ਦਲ ਦੀ ਸਰਕਾਰ 2027 ਦੇ ਵਿੱਚ ਲਿਆਓ। ਇਸ ਬਿਆਨ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਅਸੀਂ ਵੀ ਕਹਿ ਰਹੇ ਹਾਂ ਵੀ ਅਕਾਲੀ ਦਲ ਦੀ ਹੀ ਸਰਕਾਰ ਆਏਗੀ, ਪਰ ਅਕਾਲੀ ਦਲ ਜਿਹੜਾ ਸਾਫ਼ ਸੁਥਰਾ ਹੋਏਗਾ ਉਹਦੀ ਸਰਕਾਰ ਆਏਗੀ।
ਤੇ ਜੀ ਗਿਆਨੀ ਹਰਪ੍ਰੀਤ ਸਿੰਘ ਅੱਜ ਤੁਹਾਡੇ ਨਾਲ ਸਟੇਜਾਂ ਸਾਂਝੇ ਕਰ ਰਹੇ ਨੇ, ਦੂਜੇ ਪਾਸੇ 2 ਦਸੰਬਰ ਦੇ ਹੁਕਮ ਤੇ ਚੰਦੂ ਮਾਜਰਾ ਵੀ ਮੌਜੂਦ ਸੀ ਉੱਥੇ, ਜਿਹੜੀਆਂ ਕਿ ਉਹਨਾਂ ਨੂੰ ਸਜ਼ਾਵਾਂ ਵੀ ਲਗਾਈਆਂ ਗਈਆਂ ਸੀਗੀਆਂ। ਅੱਜ ਉਹ ਤੁਹਾਡੇ ਨਾਲ ਕਿੰਨੇ ਕੁ ਜਿਹੜੇ ਕਿ ਤੁਹਾਨੂੰ ਸਹਿਯੋਗ ਦੇ ਰਹੇ ਨੇ? ਕਿਉਂਕਿ ਲਗਾਤਾਰ ਬਿਆਨ ਇਹ ਆ ਰਹੇ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਬਾਕੀਆਂ ਦੇ ਨਾਲ ਤਾਂ ਪਹਿਲੇ ਹੀ ਰਲੇ ਹੋਏ ਸੀਗੇ।
ਇਹ ਹਰਪ੍ਰੀਤ ਸਿੰਘ, ਜੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਗੱਲ ਕਰੀਏ ਤਾਂ ਉਹ ਕੋਈ ਬਾਗੀਆਂ ਨਾਲ ਨਹੀਂ ਸੀ ਰਲੇ। ਜੇ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ ਉਹਦੇ ਉਹ ਮੈਂਬਰ ਸੀਗੇ, ਪੰਜ ਜਥੇਦਾਰਾਂ ਦੇ ਵਿੱਚੋਂ ਇੱਕ ਸੀਗੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਗਿਆਨੀ ਰਘਬੀਰ ਸਿੰਘ ਸੀਗੇ। ਚਲੋ ਜੇ ਫਰਜ਼ ਕਰੋ ਗਿਆਨੀ ਹਰਪ੍ਰੀਤ ਸਿੰਘ ਤੁਸੀਂ ਕਹਿੰਦੇ ਹੋ ਵੀ ਰਲੇ ਵੀ ਸੀ, ਕੀ ਗਿਆਨੀ ਰਘਬੀਰ ਸਿੰਘ ਔਰ ਗਿਆਨੀ ਸੁਲਤਾਨ ਸਿੰਘ ਉਹ ਵੀ ਰਲੇ ਹੋਏ ਸੀ? ਉਹਨਾਂ ਨੂੰ ਕਿਉਂ ਕੱਢਿਆ ਤੁਸੀਂ? ਦੇਖੋ, ਧੱਕੇਸ਼ਾਹੀ ਐ ਨਹੀਂ ਨਾ ਕਰ ਸਕਦੇ ਤੁਸੀਂ ਵੀ ਜਿਹਦਾ ਜੀ ਕਰਦਾ ਜਦੋਂ ਰਾਤ ਨੂੰ ਮਨ ਕਰੇ ਅਕਾਲ ਤਖਤ ਦਾ ਜਥੇਦਾਰ ਬਣਾ ਦਿਓ, ਜਦੋਂ ਜੀ ਕਰੇ ਲਾਹ ਦਿਓ। ਸੋ ਇਹ ਧੱਕੇਸ਼ਾਹੀ ਉਹ ਮਤਲਬ ਰਲਣ ਵਾਲੀ ਕੋਈ ਗੱਲ ਨਹੀਂ ਹੈਗੀ। ਬੇਸਿਕਲੀ ਉਹਨਾਂ ਨੇ ਜੋ ਅਕਾਲ ਤਖਤ ਸਾਹਿਬ ਤੋਂ ਫਰਮਾਨ ਦਿੱਤਾ ਉਹ ਹਿਸਟੋਰਿਕ ਆ ਤੇ ਉਹਨੂੰ ਸਾਰਿਆਂ ਨੂੰ ਫੋਲੋ ਕਰਨਾ ਚਾਹੀਦਾ।
ਜੀ, ਅੱਜ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਮੌਜੂਦਾ ਹਾਲਾਤ ਪੰਜਾਬ ਦੇ, there is a vacuum of leadership, ਬੜੇ ਫਲੂਇਡ ਸਿਚੁਏਸ਼ਨ ਆ। ਜਿਹੜੀ ਲੋਕਾਂ ਨੇ ਦੋਨੋਂ ਪਾਰਟੀਆਂ ਤੋਂ ਦੁਖੀ ਹੋ ਕੇ ਝਾੜੂ ਨੂੰ ਵੋਟ ਪਾਈ ਸੀ, ਅੱਜ ਉਹਨਾਂ ਤੋਂ ਵੀ ਔਖੇ ਆ। ਸੋ ਮੈਂ ਸਮਝਦਾ ਇਸ ਸਮੇਂ ਅਕਾਲੀ ਦਲ ਜਿਹੜਾ ਨਵਾਂ ਬਣੇਗਾ ਜਾਂ ਇਹਦੇ 'ਚ ਹੀ ਚੇਂਜਸ ਆਉਣਗੇ, ਜਿਹੜਾ ਸਾਫ਼ ਸੁਥਰਾ ਅਕਾਲੀ ਦਲ ਆਊਗਾ ਉਹ ਸਰਕਾਰ ਬਣਾਏਗਾ ਔਰ ਪੰਜਾਬ ਦੀ ਨੁਮਾਇੰਦਗੀ ਕਰੇਗਾ।
ਜੀ, 10 ਮਈ ਨੂੰ ਮੀਟਿੰਗ ਸੱਦੀ ਗਈ ਸੀਗੀ, ਪਰ ਉਹ ਮੁਲਤਵੀ ਕਿਉਂ ਕੀਤੀ ਗਈ ਹੈ ਜੀ?
ਮੁਲਤਵੀ ਉਹਦਾ ਰੀਜ਼ਨ ਬੇਸਿਕਲੀ ਤਾਂ ਜਿਹੜਾ ਪਾਕਿਸਤਾਨ ਦੇ ਨਾਲ ਕੱਲ ਜੰਗ ਦਾ ਡਰ ਪੈਦਾ ਹੋਇਆ ਸੀ, ਇਸ ਕਰਕੇ ਅਸੀਂ ਉਸ ਨੂੰ ਮੁਲਤਵੀ ਕਰ ਦਿੱਤਾ, ਕਿਉਂਕਿ ਇਹੋ ਜਿਹੀ ਫਲੂਇਡ ਸਿਚੁਏਸ਼ਨ ਦੇ ਵਿੱਚ ਇੱਕ ਮੀਟਿੰਗ ਕਰਨਾ ਜ਼ਰੂਰੀ ਨਹੀਂ ਹੁੰਦਾ। ਥੋੜ੍ਹੀ ਦੇਰ ਲਈ ਸਮਾਂ ਵਾਚ ਕੇ ਅਸੀਂ 24 ਤਰੀਕ ਰੱਖ ਦਿੱਤੀ ਹੈ। ਉਸ ਸਮੇਂ ਤੱਕ ਜਦੋਂ ਸਿਚੁਏਸ਼ਨ ਇੰਪਰੂਵ ਹੋ ਜੂਗੀ, ਅਸੀਂ ਮੀਟਿੰਗ ਕਰਾਂਗੇ।
ਜੀ, ਮੈਂ ਸਟਾਰਟਿੰਗ 'ਚ ਇਹ ਗੱਲ ਕਹੀ ਸੀ ਕਿ ਪਾਕਿਸਤਾਨ ਅਤੇ ਭਾਰਤ ਦੇ ਵਿੱਚ ਜੰਗ ਲੱਗੀ ਹੋਈ ਹੈ, ਦੂਜੇ ਪਾਸੇ ਪੰਜਾਬ ਦੇ ਪਾਣੀਆਂ ਦਾ ਮੁੱਦਾ ਵੀ ਭਖਿਆ ਹੋਇਆ ਨਜ਼ਰ ਆ ਰਿਹਾ ਹੈ ਤੇ ਪੰਜਾਬ ਦੇ ਪਾਣੀ ਨੂੰ ਦੇਣ ਦੇ ਹੁਕਮ ਲਗਾ ਦਿੱਤੇ ਗਏ ਨੇ। ਹਾਈ ਕੋਰਟ ਦੇ ਵੱਲੋਂ ਵੀ ਹੁਕਮ ਲਗਾਇਆ ਗਿਆ ਹੈ ਕਿ ਜੋ BBMB ਦੇ ਵੱਲੋਂ ਫੈਸਲਾ ਲਿਆ ਗਿਆ, ਉਸ ਦੇ ਵਿੱਚ ਪੰਜਾਬ ਸਰਕਾਰ ਦਖਲਅੰਦਾਜ਼ੀ ਕਰ ਰਹੀ ਆ।
ਬੇਸਿਕਲੀ ਜਿਹੜਾ ਪਾਣੀਆਂ ਦਾ ਮੁੱਦਾ ਨਾ, ਇਹ ਪੰਜਾਬ ਨਾਲ ਹੈ ਤਾਂ ਧੱਕਾ ਬਟ ਜੇ ਭਾਈਚਾਰਕ ਤੌਰ ਦੇ ਉੱਤੇ ਜਿਵੇਂ ਆਪਾਂ ਬਿਜਲੀ ਵੀ ਪੰਜਾਬ ਹਿਮਾਚਲ ਆਪਸ 'ਚ ਸ਼ੇਅਰ ਕਰਦੇ ਨੇ, ਜੇ ਹਰਿਆਣਾ ਪਿਆਰ ਨਾਲ ਮੰਗ ਲਵੇ ਵੀ ਸਾਨੂੰ 8500 ਕਿਊਸਿਕ ਹੁਣ ਦੇ ਦਿਓ ਤੇ ਜਦੋਂ ਵੱਧ ਵੱਧ ਹੋਊਗਾ ਸਾਡਾ ਕੱਟ ਲਿਓ, ਤਾਂ ਕੋਈ ਐਡੀ ਵੱਡੀ ਗੱਲ ਹੈ ਨਹੀਂ।
ਜੀ,
ਪਰ ਜਿਹੜਾ ਧੱਕੇ ਨਾਲ ਲੈਣਾ ਪਾਣੀ, ਇਹ ਪੰਜਾਬੀ ਨਾ ਕਦੇ ਬਰਦਾਸ਼ਤ ਕੀਤਾ ਤੇ ਨਾ ਕਰਨਗੇ। ਸੋ ਇਸ ਕਰਕੇ ਬੜੀ ਵੱਡੀ ਵੋਲੇਟਾਈਲ ਸਿਚੁਏਸ਼ਨ ਹੋ ਜੂਗੀ। ਤਾਂ ਮੈਂ ਨਹੀਂ ਸਮਝਦਾ ਵੀ ਇਸ ਦੇ ਉੱਤੇ ਪੋਲਿਟਿਕਸ ਕਰਨੀ ਚਾਹੀਦੀ ਹੈ, ਰਾਦਰ ਇਹ ਮਿਲ ਬੈਠ ਕੇ ਇਹਨੂੰ ਇੱਕ ਚੰਗੇ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਇਹਦਾ ਹੱਲ ਕੱਢਣਾ ਚਾਹੀਦਾ।
ਜੀ, ਮੇਰਾ ਆਖਰੀ ਸਵਾਲ, ਹਾਈ ਕੋਰਟ ਦੇ ਫੈਸਲੇ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ BBMB ਦੇ ਫੈਸਲੇ ਨੂੰ ਤੁਸੀਂ ਕਿਉਂ ਦਖਲਅੰਦਾਜ਼ੀ ਬਾਰ-ਬਾਰ ਕਰ ਰਹੇ ਹੋ?
ਦੇਖੋ, ਮਾਨਯੋਗ ਹਾਈ ਕੋਰਟ ਦਾ ਫੈਸਲਾ ਹੈਗਾ, that is one part of the picture. ਜੇ ਲਾਰਜਰ ਫਰੇਮ ਆਫ ਥਿੰਗਸ 'ਚ ਦੇਖਦੇ ਹਾਂ ਤਾਂ ਉਹ ਫੈਸਲਾ ਸਿਰਫ 21 ਤਰੀਕ ਤੱਕ ਹੀ ਵੈਲਿਡ ਹੈ। ਉਹ ਕਹਿੰਦੇ 21 ਤਰੀਕ ਤੱਕ 8500 ਕਿਊਸਿਕ ਪਾਣੀ ਦੇ ਦਿਓ, ਬਟ ਇਵੈਂਚੁਅਲੀ ਇਹ ਮੁੱਦਾ ਫੇਰ ਉੱਠੂਗਾ। ਸੋ ਇਸ ਕਰਕੇ ਤਿੰਨੋਂ ਧਿਰਾਂ, ਸੈਂਟਰ, ਪੰਜਾਬ ਔਰ ਹਰਿਆਣਾ, ਇਕੱਠੇ ਬੈਠ ਕੇ ਇਹਦਾ ਕੋਈ ਹੱਲ ਕੱਢਣਾ ਚਾਹੀਦਾ। ਪ੍ਰਾਈਮ ਮਿਨਿਸਟਰ ਮੋਦੀ ਦੇਸ਼ ਦੇ ਨੇਤਾ ਨੇ, ਉਹਨਾਂ ਨੂੰ ਇਹ ਪਾਣੀਆਂ ਦੀ ਨਵੇਂ ਸਿਰਿਓਂ ਐਲੋਕੇਸ਼ਨ ਕਰਨੀ ਚਾਹੀਦੀ ਹੈ। ਹਾਂਜੀ, ਤੇ ਉਹਦੇ ਨਾਲ ਹੱਲ ਹੋ ਜਾਊਗਾ।
ਜੀ, ਪੰਜਾਬ ਦੀ ਜਵਾਨੀ ਤੇ ਕਿਸਾਨੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੰਜਾਬ ਦੀ ਜਵਾਨੀ ਦੇਖੋ, ਕੁਛ ਹੱਦ ਤੱਕ ਤਾਂ ਡੀਮੋਰਲਾਈਜ਼ਡ ਆ, ਕਿਉਂਕਿ ਉਹਨਾਂ ਨੂੰ ਐਵਨਿਊ ਕੋਈ ਨਹੀਂ ਦਿਖ ਰਿਹਾ, ਇਸ ਕਰਕੇ ਬਾਹਰ ਜਾ ਰਹੇ ਸੀ। ਬਾਹਰ ਵਾਲੇ ਐਵਨਿਊਜ਼ ਵੀ ਹੁਣ ਕੁਛ ਹੱਦ ਤੱਕ ਬੰਦ ਹੋ ਗਏ। ਸੋ ਉਹਨਾਂ ਲਈ ਇਹ ਪੰਜਾਬ ਦੇ ਵਿੱਚ ਇੱਕ ਜੇ ਚੰਗੀ ਸੋਚ ਵਾਲੀ ਲੀਡਰਸ਼ਿਪ ਆਏਗੀ ਤਾਂ ਜਵਾਨੀ ਨੂੰ ਨਸ਼ਿਆਂ ਤੋਂ ਦੂਰ ਲਿਜਾ ਕੇ ਉਹਨਾਂ ਨੂੰ ਜੇ ਜੌਬਸ, ਇੰਪਲੋਇਮੈਂਟ ਸਾਰਾ ਕੁਝ ਦੇਣਗੇ ਤਾਂ ਇੱਥੇ ਰਹਿਣ ਨੂੰ ਤਿਆਰ ਨੇ। ਕਿਸਾਨੀ ਦੇਖੋ, ਕਿਸਾਨੀ ਦੇ ਬਹੁਤ ਵੱਡੇ ਵੱਡੇ ਮੁੱਦੇ ਨੇ ਤੇ ਉਹਦਾ ਹੱਲ ਸੈਂਟਰ ਨੂੰ ਜ਼ਰੂਰ ਕਰਨਾ ਚਾਹੀਦਾ। ਕਿਸਾਨੀ ਬਹੁਤ ਔਖੇ ਸਮੇਂ ਦੇ ਵਿੱਚ ਦੀ ਲੰਘ ਰਹੀ ਹੈ ਤੇ ਉਹਦਾ ਹੱਲ ਜ਼ਰੂਰ ਹੋਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।